ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ ਤੇ ਆਪਣੇ ਕੋਲੇ ਆਲੂਆਂ ਦੀ ਬਿਜਾਈ ਵਾਲੀ ਮਸ਼ੀਨ ਵਿਕਾਊ ਆ। ਤੇ ਇਹ ਪਿੰਡ ਚੋਟੀਆਂ ਵਿਕਾਊ ਆ ਜੀ, ਤਹਿਸੀਲ ਫੂਲ ਤੇ ਨੇੜੇ ਪਿੰਡ ਪੈ ਜਾਂਦੇ ਆ ਬੁੱਗਰ, ਸਮਝ ਲਓ ਬੁਰਜ ਮਾਨਸਾ, ਢਿੰਗੜ, ਰਾਈਆ, ਦਰਾਜ, ਕਰਾੜ ਵਾਲਾ। ਤੇ ਇਹ ਆਟੋਮੈਟਿਕ ਆਲੂਆਂ ਦੀ ਬਿਜਾਈ ਕਰਦੀ ਹੈ ਮਸ਼ੀਨ। ਗੁਰਦੇਵ ਐਗਰੋ ਭਵਾਨੀਗੜ੍ਹ ਤੋਂ ਮਸ਼ੀਨ ਬਣੀ ਵੀ ਆ, ਦੇਖ ਸਕਦੇ ਹੋ ਤੁਸੀਂ। ਚੌਹਾਂ ਇਹਦੀਆਂ ਨਾਲ ਦੀਆਂ, ਇਹ ਦੋ ਹਜ਼ਾਰ ਵੀਹ ਮਾਡਲ ਆ ਮਸ਼ੀਨ, ਭਵਾਨੀਗੜ੍ਹ ਤੋਂ ਬਣੀ ਹੋਈ ਆ ਮਸ਼ੀਨ, ਇਹ ਦੋ ਹਜ਼ਾਰ ਵੀਹ ਮਾਡਲ ਆ, ਤੁਸੀਂ ਦੇਖ ਸਕਦੇ ਹੋ। ਤੇ ਆਟੋਮੈਟਿਕ ਆ। ਤੇ ਆ ਇਹਦੇ ਦੇਖ ਸਕਦੇ ਹੋ ਤੁਸੀਂ ਬੈਲਟਾਂ ਜੋ ਆਲੂ ਨੂੰ ਆਟੋਮੈਟਿਕ ਚੱਕਦੀਆਂ। ਤੇ ਜਿਹੜੇ ਮੇਰੇ ਵੀਰ ਭਰਾਵਾਂ ਨੇ ਮਸ਼ੀਨ ਲੈਣੀ ਹੋਵੇ ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਪਿੰਡ ਹੈਗਾ ਬਾਈਆਂ ਦਾ ਚੋਟੀਆਂ। ਤੇ ਫੁੱਲ ਆਪਾਂ ਡਿਟੇਲ ਇਹਦੀਆਂ ਫੋਟੋਆਂ ਵੀਡੀਓ ਦੇ ਵਿੱਚ ਅਪਲੋਡ ਕਰ ਦਾਂਗੇ। ਤੇ ਜਿਹੜਾ ਇਹਦਾ ਪ੍ਰਾਈਸ ਆ, ਉਹ ਬਾਈਆਂ ਦੇ ਕੰਟੈਕਟ ਨੰਬਰ ਤੇ ਹੀ ਪੁੱਛ ਸਕਦੇ ਹੋ ਤੁਸੀਂ, ਉਹ ਆਪਾਂ ਸਕਰੀਨ ਤੇ ਸ਼ੋਅ ਕਰ ਦਾਂਗੇ। ਤੇ ਆਪਾਂ ਇਹਦੀਆਂ ਵੀਡੀਓ ਪਲੇ ਕਰਕੇ ਤੁਹਾਨੂੰ ਸਾਰੇ ਪਾਸੇ ਦੀਆਂ ਦਿਖਾ ਦਾਂਗੇ। ਜਿਹੜੇ ਜੇਕਰ ਮੇਰੇ ਵੀਰ ਭਾਈ ਨੇ ਲੈਣੀ ਹੋਵੇ ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦਾ। ਧੰਨਵਾਦ।